ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤਵੇਲੇ ਗੁਰਦੁਆਰਾ ਸਾਹਿਬ ਟੇਲਾ ਬਾਬਾ ਫਰੀਦ ਦੇ ਗੇੜ ਦੇ ਬਾਹਰ ਤੋਂ ਸੱਚਖੰਡ ਦੇ ਵਿੱਚ ਬਰਾਜਮਾਨ ਧੰਤਨ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਧੰਤਨ ਬਾਬਾ ਸੇਕ ਫਰੀਦ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰਾਵਾਂਗੇ ਦਰਸ਼ਨ ਕਰਵਾਵਾਂਗੇ ਉਹਨਾਂ ਦੇ ਸਥਾਨ ਦੇ ਗੇੜ ਦੇ ਬਾਹਰ ਤੋਂ ਅੱਜ ਦਿਨ ਸ਼ਨੀਵਾਰ ਹੈ 20 ਦਸੰਬਰ ਦੇਸੀ ਮਹੀਨਾ 6 ਪੋ ਹੈ ਸੱਜੇ ਪਾਸੇ ਸੱਚਖੰਡ ਦੇ ਵਿੱਚ ਬਰਾਜਮਾਨ ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਰੀਦ ਹਾਲ ਦੇ ਗੇਟ ਦੇ ਬਾਹਰ ਤੋਂ ਪਰੋਹਾਇਆਂ ਕਰੋ ਦਰਸ਼ਨ ਜੀ। ਖੱਬੇ ਪਾਸੇ ਤੰਤਰਬਾਬਾ ਸੇਖ ਫਰੀ ਜੀ ਦੇ ਸਥਾਨ ਦੇ ਗੇਟ ਦੇ ਬਾਹਰ ਤੋਂ ਪਰੋਹਾਇਆਂ ਕਰੋ ਦਰਸ਼ਨ ਜੀ। ਰਜਾਨਾ ਦੀ ਤਰ੍ਹਾਂ 3:30 ਵਜੇ ਗੇਟ ਖੁੱਲਣਗੇ। 4 ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ। ਤੁਹਾਨੂੰ ਸਤਖੰਡ ਸਾਹਿਬ ਤੋਂ ਪ੍ਰਕਾਸ਼ ਥਾਂ ਤੇ ਜਾਣ ਸਮੇਂ ਔਰ ਪ੍ਰਕਾਸ਼ ਹੋਣ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਉਸ ਤੋਂ ਬਾਅਦ ਅੱਜ ਜੋ ਹਕੂਨਾਮਾ ਸਾਹਿਬ ਆਉਣਗੇ ਉਹ ਵੀ ਤੁਹਾਨੂੰ ਸਰਵਣ ਕਰਵਾਵਾਂਗੇ ਪਹਿਲ ਹਾਲ ਤੁਸੀਂ ਕੋਸ਼ਿਸ਼ ਕਰਿਓ ਅਮਰਤਵੀਰ ਜਦੋਂ ਉੱਠੋਗੇ ਆਪਣਾ ਫੋਨ ਕੋਲੋਗੇ ਫੋਨ ਚਲਾਉਗੇ ਹੋਣ ਰਹੀਂ ਗੁਰਦੁਆਰਾ ਸਾਹਿਬ ਟੇਲਾ ਬਾਬਾ ਫਰੀਦ ਜੀ ਦੇ ਗੇਟ ਦੇ ਬਾਹਰ ਤੋਂ ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੰਤਨ ਬਾਬਾ ਸੇਖ ਫਰੀਦ ਜੀ ਉਹਨਾਂ ਦੇ ਸਥਾਨ ਦੇ ਬਾਹਰ ਤੋਂ ਜ਼ਰੂਰ ਉਹਨਾਂ ਦੀਆਂ ਹਾਜ਼ਰੀਆਂ ਪਰੋ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਓ ਜੀ ਤਾਂ ਜੋ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਦਿਨ ਬਧੀਆ ਬਤੀਤ ਹੋ ਸਕੇ ਸਾਡੇ ਵੱਲੋਂ ਵੀ ਇਹ ਹੀ ਅਰਦਾਸ ਬੇਨਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਫਰੀਦ ਜੀ ਸਾਹਿਬ ਤੇ ਮਿਹਰ ਪ੍ਰਾਰਥਨਾ ਕਰਨ ਤੰਦਰੁਸਤੀਆਂ ਬਖਸ਼ਣ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ ਹਮੇਸ਼ਾ ਖੁਸ਼ੀਆਂ ਖੜਨ ਦੇ ਵਿੱਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ